ਦੋਸਤੋ, ਭਈਏ ਭਜਾਉਣ ਦਾ ਸਭ ਤੋਂ ਸੌਖਾ ਤੇ ਬਿਨਾਂ ਕਿਸੇ ਕਾਨੂੰਨ ਨੂੰ ਹੱਥ 'ਚ ਲਏ ਤਰੀਕਾ ਤਾਂ ਇਹ ਆ, ਭਾਵੇਂ ਸਾਲ 6 ਮਹੀਨੇ ਲੱਗ ਹੀ ਜਾਣਗੇ ਪਰ ਆਪਣਾ ਕੰਮ ਹੋ ਜਾਊਗਾ। ਧਿਆਨ ਨਾਲ ਸੁਣਿਓ ਤੇ ਫਿਰ ਆਪਣੇ ਵਿਚਾਰ ਦੇ ਦਿਓ ਕਿ ਸਹੀ ਆ ਜਾਂ ਗਲਤ ਹੈ। ਆਪਾਂ ਨੂੰ ਥੋੜਾ ਜਿਹਾ ਨਾ ਤਰੀਕੇ ਨਾਲ ਚੱਲਣਾ ਪੈਣਾ। ਤੁਸੀਂ ਇਹਨਾਂ ਦੀਆਂ ਦੁਕਾਨਾਂ ਤੋਂ ਸਮਾਨ ਖਰੀਦਣਾ ਬਿਲਕੁਲ ਬੰਦ ਕਰ ਦਿਓ। ਇਹਨਾਂ ਦੀਆਂ ਰੇਹੜੀਆਂ ਤੋਂ ਕੁਝ ਨਾ ਖਾਓ ਪੀਓ, ਇਹਨਾਂ ਦੇ ਢਾਬਿਆਂ ਤੋਂ ਵੀ ਕੁਝ ਨਾ ਖਾਓ। ਜੇ ਕੋਈ ਪੰਜਾਬੀ ਇਹਨਾਂ ਦੇ ਢਾਬਿਆਂ ਤੇ ਬੈਠਾ ਤਾਂ ਉਸ ਨੂੰ ਥੋੜੀ ਜਿਹੀ ਲਾਹਨਤ ਪਾਓ। ਕੋਈ ਵੀ ਭਈਆ ਤੁਹਾਨੂੰ ਡਿਲੀਵਰੀ ਕਰਨ ਆਉਂਦਾ, ਫੂਡ ਡਿਲੀਵਰੀ ਜਾਂ ਕਿਸੇ ਚੀਜ਼ ਦੀ ਡਿਲੀਵਰੀ, ਤਾਂ ਉਸ ਦੇ ਹੱਥੋਂ ਬਿਲਕੁਲ ਕੋਈ ਸਮਾਨ ਨਾ ਲਵੋ। ਤੁਹਾਡੇ ਘਰ, ਗਲੀ, ਗੁਆਂਢ ਜਾਂ ਪਿੰਡ, ਮੁਹੱਲੇ, ਸ਼ਹਿਰ, ਰਿਸ਼ਤੇਦਾਰ ਦੇ ਘਰੇ ਕੋਈ ਵੀ ਭਈਆ ਜੋ ਪਲੰਬਰ, ਇਲੈਕਟ੍ਰੀਸ਼ਨ, ਰਾਜ ਮਿਸਤਰੀ ਜਾਂ ਪੱਥਰ ਲਾਉਣ ਵਾਲਾ, ਰੰਗ ਰੋਗਨ ਵਾਲਾ, ਲੱਕੜ ਦਾ ਕੰਮ ਕਰਨ ਵਾਲਾ ਭਈਆ ਦਿਖ ਜਾਵੇ ਤੁਹਾਨੂੰ, ਤਾਂ ਉਸ ਨੂੰ ਤੁਰੰਤ ਕੰਮ ਤੋਂ ਹਟਾ ਦਿਓ। ਜੇਕਰ ਕੋਈ ਭਈਆ ਤੁਹਾਡੇ ਬੱਚਿਆਂ ਨੂੰ ਸਕੂਲ ਰਿਕਸ਼ੇ ਤੇ ਜਾਂ ਟੈਂਪੂ ਦੇ ਵਿੱਚ ਛੱਡਣ ਜਾਂ ਲੈ ਕੇ ਜਾਂਦਾ ਹੈ ਤਾਂ ਉਸ ਨੂੰ ਤੁਰੰਤ ਹਟਾਓ ਤੇ ਉੱਥੇ ਹੀ ਕਿਸੇ ਪੰਜਾਬੀ ਨੂੰ ਉਸ ਕੰਮ ਲਾ ਦਿਓ। ਹੁਣ ਝੋਨੇ ਦਾ ਸੀਜ਼ਨ ਹੈ, ਖੇਤਾਂ 'ਚੋਂ ਸਾਰੇ ਭਈਏ ਕੱਢ ਦਿਓ। ਮੱਝਾਂ ਸਾਂਭਣ ਵਾਲੇ, ਰਾਤਾਂ ਨੂੰ ਖੇਤਾਂ ਨੂੰ ਪਾਣੀ ਲਾਉਣ ਵਾਲੇ, ਹੋਟਲਾਂ, ਰੈਸਟੋਰੈਂਟਾਂ, ਹੌਸਪੀਟਲਾਂ 'ਚ ਕੰਮ ਕਰਨ ਵਾਲੇ ਸਾਰੇ ਦੇ ਸਾਰੇ ਭਈਏ ਕੱਢ ਦਿਓ, ਆਪੇ ਹੱਲ ਹੋ ਜਾਣਾ। ਆਪਾਂ ਕਾਨੂੰਨ ਨੂੰ ਕਿਉਂ ਹੱਥ 'ਚ ਲੈਣਾ? ਤੇ ਸਭ ਤੋਂ ਜ਼ਰੂਰੀ ਗੱਲ ਇੱਕ ਹੋਰ, ਕਸੂਰ ਸਾਡਾ ਵੀ ਆ ਥੋੜਾ ਜਿਹਾ। ਹੁਣ ਕਈ ਵੀਰ ਕਹਿਣਗੇ ਕਿ ਫਿਰ ਅਸੀਂ ਜੀਰੀ ਕਿਵੇਂ ਲਾਵਾਂਗੇ, ਝੋਨਾ ਕਿਵੇਂ ਲਾਵਾਂਗੇ, ਹੋਰ ਕੰਮ ਖੇਤੀ ਦੇ ਕਿਵੇਂ ਕਰਾਂਗੇ? ਪੰਜਾਬੀ ਭਰਾਵੋ, ਠਰਮੇ ਨਾਲ ਸੋਚੋ ਕਿ ਜਦੋਂ ਜਿਹੜੇ ਸਾਡੇ ਪੁਰਖੇ ਸੀ ਉਹਨਾਂ ਕੋਲੇ ਤਾਂ ਤਕਨੀਕੀ ਸਾਧਨ ਵੀ ਬਿਲਕੁਲ ਨਹੀਂ ਸੀ ਹੈਗੇ ਤੇ ਨਾ ਹੀ ਉਦੋਂ ਪ੍ਰਵਾਸੀ ਆਉਂਦੇ ਸੀ। ਉਦੋਂ ਕਿਹੜਾ ਖੇਤੀਆਂ ਨਹੀਂ ਸੀ ਹੁੰਦੀਆਂ? ਹੁਣ ਨਾਲੋਂ ਵਧੀਆ ਤੇ ਹੁਣ ਨਾਲੋਂ ਨਿੱਗਰ ਖੇਤੀਬਾੜੀ ਹੁੰਦੀ ਸੀ। ਹੁਣ ਤਾਂ ਸਾਡੇ ਕੋਲੇ ਸੰਦ ਸਮਾਨਾ ਹੀ ਇੰਨਾ ਕਿ ਸਾਨੂੰ ਬਹੁਤ ਹੀ ਜਲਦੀ ਹਰ ਕੰਮ ਹੋ ਜਾਂਦਾ। ਅਸੀਂ ਵੀ ਨਾ ਥੋੜਾ ਜਿਹਾ ਅਵੇਸਲਾਪਣ ਕਰਨ ਲੱਗੇ। ਹੱਥੀਂ ਕੰਮ ਕਰਨ ਨੂੰ ਜਦੋਂ ਅਸੀਂ ਤਰਜੀਹ ਨਹੀਂ ਦੇਵਾਂਗੇ ਤਾਂ ਉਹ ਚੀਜ਼ ਦੇ ਨਤੀਜੇ ਸਾਨੂੰ ਆਹ ਰੂਪ ਦੇ ਵਿੱਚ ਭੁਗਤਣੇ ਪੈਣਗੇ। ਅਸੀਂ ਤਾਂ ਯਾਰ ਉਹ ਕੌਮ ਆ ਜਿਹੜੇ ਪਤਾਲ ਚੋਂ ਟੋਇਆ ਪੱਟ ਕੇ ਪਤਾਲ ਤੱਕ ਲਿਜਾ ਕੇ ਪਾਣੀ ਪੀ ਸਕਦੇ ਆ। ਸਾਡੇ ਪੁਰਖਿਆਂ ਨੇ, ਬਜ਼ੁਰਗਾਂ ਨੇ ਸਾਡੀ ਮਿੱਟੀ ਦੇ ਵਿੱਚੋਂ ਸੋਨਾ ਉਗਾਇਆ ਹੋਇਆ। ਸੋਨੇ ਦੀ ਚਿੜੀ ਦਾ ਖਿਤਾਬ ਐਵੇਂ ਥੋੜੀ ਮਿਲਿਆ ਸੀ ਪੰਜਾਬ ਨੂੰ। ਤੇ ਦੁਬਾਰਾ ਜੇ ਸਾਡੀ ਨੌਜਵਾਨੀ ਸਾਡੇ ਪੁਰਖਿਆਂ ਦੀਆਂ ਲੀਹਾਂ ਤੇ ਚੱਲ ਪਵੇ ਨਾ, ਤਾਂ ਸਾਨੂੰ ਇਹਨਾਂ ਭਈਆਂ ਜਾਂ ਕਿਸੇ ਦੀ ਵੀ ਜ਼ਰੂਰਤ ਡੱਕਾ ਵੀ ਨਾ ਪਵੇ। ਪਿਛਲੇ ਦਿਨੀ ਇੱਕ ਪੰਜਾਬੀ ਤੇ ਪਰਚਾ ਇਸੇ ਕਰਕੇ ਪੈ ਗਿਆ ਕਿ ਉਸਨੇ ਇੱਕ ਭਈਏ ਦੀ ਰੇਹੜੀ ਹਟਾਉਣੀ ਚਾਹੀ। ਨਾ ਸਾਡੇ ਤੇ ਪਰਚੇ ਪੈਣ, ਨਾ ਕਾਨੂੰਨ ਨੂੰ ਹੱਥ ਵਿੱਚ ਲਓ। ਇਹਨਾਂ ਦਾ ਸਾਰੇ ਕੰਮਾਂ ਦੇ ਵਿੱਚੋਂ ਬਾਈਕਾਟ ਕਰ ਦਿਓ, ਆਪਣੇ ਆਪ ਹੀ ਇਹ ਅਲਾਮਤ ਦੀ ਆ ਜਿਹੜੀ ਨਾ ਰੀੜ੍ਹ ਦੀ ਹੱਡੀ ਟੁੱਟ ਜਾਵੇਗੀ। ਜਿਹੜੀ ਮੇਰੀ ਇਹ ਗੱਲ ਹੈ ਤੁਹਾਨੂੰ ਜੇ ਠੀਕ ਲੱਗੀ ਤਾਂ ਵੀ, ਜੇ ਮੇਰੀ ਗੱਲ 'ਚ ਕੋਈ ਕਮੀ ਜਾਂ ਫਿਰ ਕੁਝ ਵੀ ਘਾਟ ਹੈ ਤਾਂ ਉਹ ਵੀ ਕਿਰਪਾ ਕਰਕੇ ਵਿਚਾਰ ਜ਼ਰੂਰ ਦਿਓ ਤੇ ਅੱਗੇ ਇਹ ਵੀਡੀਓ ਪਹੁੰਚਾ ਦਿਓ ਤਾਂ ਕਿ ਸਾਡੇ ਪੰਜਾਬੀ ਭਰਾ ਪਰਚਿਆਂ ਦੇ ਵਿੱਚ ਨਾ ਫਸਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।